ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ surinder Singh dalla। Dalla ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
Dalla ਸਾਹਿਬ, ਇਕਬਾਲ ਸਿੰਘ ਝੂੰਦਾ ਅਕਾਲੀ ਦਲ ਦੇ ਸਿਰਕੱਢ ਆਗੂ ਨੇ, ਲੋਕ ਸਭਾ ਚੋਣ ਵੀ ਲੜੀ ਸੀਗੀ, ਪਰ ਇਕਬਾਲ ਸਿੰਘ ਝੂੰਦਾ ਨੇ ਇੱਕ ਝੂੰਦਾ ਕਮੇਟੀ ਦੀ ਰਿਪੋਰਟ ਬਣਾਈ ਸੀ। ਉਸ ਤੋਂ ਬਾਅਦ ਇਹ ਨਾਮ ਜਿਹੜਾ ਚਰਚਾ ਦੇ ਵਿੱਚ ਆਇਆ ਸੀ। ਉਹ ਰਿਪੋਰਟ ਕਿੱਥੇ ਗਈ, ਉਹਦੇ ਬਾਰੇ ਕੋਈ ਖੁਲਾਸਾ ਨਹੀਂ ਹੋਇਆ, ਹਾਲੇ ਟੁੱਟਵੀਆਂ ਖਬਰਾਂ ਜ਼ਰੂਰ ਬਾਹਰ ਆਉਂਦੀਆਂ ਰਹੀਆਂ। ਹੁਣ ਇਕਬਾਲ ਸਿੰਘ ਝੂੰਦਾ ਜਿਹੜੇ ਆ, ਇੱਕ ਨਿੱਜੀ ਚੈਨਲ ਦੇ ਨਾਲ ਗੱਲਬਾਤ ਕਰਦਿਆਂ ਕਹਿੰਦੇ ਆ ਵੀ ਸੁਖਬੀਰ ਧੜੇ ਨੂੰ, ਭਾਵ ਕਿ ਜਿਹਦੇ ਨਾਲ ਉਹ ਜੁੜੇ ਹੋਏ ਆ, ਕਹਿੰਦੇ ਵੀ ਸਾਨੂੰ ਅਕਾਲ ਤਖਤ ਸਾਹਿਬ ਦੇ ਜਿਹੜੇ ਆਦੇਸ਼ ਆ ਉਹ ਇਨ ਬਿਨ ਪ੍ਰਵਾਨ ਕਰ ਲੈਣੇ ਚਾਹੀਦੇ ਆ। ਇੱਕ ਤੇ ਤੁਹਾਤੋਂ ਇਹ ਸਮਝਾਂਗੇ ਵੀ ਝੂੰਦਾ ਸਾਹਿਬ ਨੂੰ ਆਖਰਕਾਰ ਇਹ ਗੱਲ ਕਿਉਂ ਕਰਨੀ ਪਈ। ਦੂਜੇ ਪਾਸੇ ਹਰਜਿੰਦਰ ਸਿੰਘ ਧਾਮੀ ਪ੍ਰਧਾਨ ਐਸਜੀਪੀਸੀ ਦੀ ਜਿਹੜੀ ਇੱਕ ਮੁਲਾਕਾਤ ਹੈ ਉਹ ਅੱਜ ਸੰਭਾਵੀ ਹੈ ਵੀ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ ਹੋਵੇ। ਕਿਸ ਮੌਜ਼ੂ ਤੇ ਹੋਏਗੀ, ਉਹਦਾ ਵਿਸ਼ਾ ਕੀ ਹੋਏਗਾ, ਕੀ 7 ਮੈਂਬਰੀ ਕਮੇਟੀ ਜਿਹੜੀ ਆ ਉਹ ਵਿਚਾਰੀ ਜਾਏਗੀ ਜਿਹਦੇ ਧਾਮੀ ਸਾਹਿਬ ਜਿਹੜੇ ਆ ਉਹ ਆਲ ਇਨ ਆਲ ਬਣਾਏ ਗਏ ਸੀਗੇ। ਇਹਦੇ ਨਾਲ ਹੀ ਐਸਜੀਪੀਸੀ ਨੇ ਵੀ ਆਪਣੀ ਇੱਕ meeting ਸੱਦ ਲਈ ਹੈ। ਕੀ ਇਹ ਸਾਰਾ ਕੁਝ ਕੰਟੀਨਿਊਸ਼ਨ 'ਚ ਚੱਲ ਰਿਹਾ, ਕੀ ਇੱਕ ਤੋਂ ਬਾਅਦ ਇੱਕ ਜਿਹੜੀ meeting ਹੈ ਇਹ ਕੋਈ ਹੁਣ ਨਵਾਂ ਰੂਪ ਲਏਗੀ? ਨਾਲ ਹੀ ਇਹਦੇ ਆਪਾਂ ਗੱਲ ਕਰਾਂਗੇ delhi ਇਲੈਕਸ਼ਨਸ ਦੀ। delhi ਇਲੈਕਸ਼ਨਸ dalla ਜੀ ਬਹੁਤ ਮਹੱਤਵਪੂਰਨ ਬਣਦੀਆਂ ਜਾ ਰਹੀਆਂ ਨੇ, ਜਿੱਥੇ ਪਹਿਲਾਂ ਇਹ ਇਲਜ਼ਾਮ ਲੱਗਦੇ ਸੀਗੇ ਵੀ aam aadmi party ਵਾਲੇ punjab ਦੇ ਵਿੱਚ ਮੁਫਤ ਦੀਆਂ ਰਿਉੜੀਆਂ ਵੰਡਦੇ ਆ, ਤੇ ਉੱਥੇ ਭਾਜਪਾ ਵੀ ਘੱਟ ਨਹੀਂ ਆ। ਭਾਜਪਾ ਵੀ ਹੁਣ ਦਿਲ ਖੋਲ ਕੇ ਜਿਹੜਾ ਵਾ ਉਹਨਾਂ ਨੇ ਵੀ ਰਿਉੜੀਆਂ ਵਾਲੀ ਜਿਹੜੀ ਬੋਰੀ ਆ ਨਾ ਉਹਦਾ ਤੋੜਾ ਖੋਲ ਦਿੱਤਾ ਤੇ ਉਹ ਵੀ ਵੰਡ ਰਹੇ ਆ। ਔਰ ਇਹਦੇ ਨਾਲ ਹੀ dalla ਸਾਹਿਬ, ਲੁਧਿਆਣਾ ਪੱਛਮੀ ਜਿੱਥੋਂ ਗੁਰਪ੍ਰੀਤ ਸਿੰਘ ਗੋਗੀ ਜਿਹੜੇ ਆ ਉਹ ਫੌਤ ਹੋ ਗਏ ਸੀ, ਹੁਣ ਇਸ ਸੀਟ ਦੇ ਉੱਤੇ ਜ਼ਿਮਨੀ ਚੋਣ ਆ ਗਈ ਆ। ਸੋ ਸਭ ਤੋਂ ਪਹਿਲਾਂ ਵੀ ਹੁਣ ਝੂੰਦਾ ਸਾਹਿਬ ਨੂੰ ਆਖਰਕਾਰ ਇਹ ਗੱਲ ਕਿਉਂ ਕਰਨੀ ਪੈ ਗਈ ਵੀ ਸਾਨੂੰ ਆਦੇਸ਼ਾਂ ਦੀ ਇਨ ਬਿਨ ਪਾਲਣਾ ਕਰਨੀ ਚਾਹੀਦੀ ਹੈ? ਕੀ dalla ਸਾਹਿਬ ਪਾਲਣਾ ਨਹੀਂ ਹੋ ਰਹੀ?
ਦੇਖੋ ਸੰਦੀਪ ਜੀ, ਜਿੱਥੇ ਤੱਕ ਗੱਲ ਹੈਗੀ ਹੈ ਇਕਬਾਲ ਸਿੰਘ ਝੂੰਦਾ ਹੋਣਾ ਦੀ, ਕੋਈ ਸ਼ੱਕ ਨਹੀਂ ਕਿ ਝੂੰਦਾ ਕਮੇਟੀ ਨੇ ਜਿਹੜੀ ਆਪਣੀ ਰਿਪੋਰਟ ਦਿੱਤੀ ਸੀ ਉਸ ਵੇਲੇ ਅਕਾਲੀ ਦਲ ਦੇ ਵਿੱਚ ਉਸ ਰਿਪੋਰਟ ਨੂੰ ਲੈ ਕੇ ਵੱਡੀ ਚਰਚਾ ਹੋਈ ਔਰ ਉਸ ਵੇਲੇ ਵੀ ਅਕਾਲੀ ਦਲ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਕਿ ਵੱਖ-ਵੱਖ ਰਾਏ ਸੀ।
ਜੀ, ਜੀ,
ਕਈ ਲੋਕ ਚਾਹੁੰਦੇ ਸੀ ਕਿ ਅਗਰ ਅਕਾਲੀ ਦਲ ਝੂੰਦਾ ਕਮੇਟੀ ਦੀ ਰਿਪੋਰਟ ਨੂੰ ਪ੍ਰਵਾਨ ਕਰੇ ਤੇ ਅਕਾਲੀ ਦਲ ਮੁੜ ਬੁਲੰਦੀਆਂ ਨੂੰ ਛੂਹ ਸਕਦਾ ਹੈ, ਪਰ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਝੂੰਦਾ ਕਮੇਟੀ ਦੀ ਰਿਪੋਰਟ ਨੂੰ ਲਾਗੂ ਕਰਨ ਦੇ ਹੱਕ 'ਚ ਨਹੀਂ ਸੀ। ਵਿਚਾਰਾਂ ਦਾ ਵਖਰੇਵਾਂ ਅਕਾਲੀ ਦਲ ਦੇ ਵਿੱਚ ਹਮੇਸ਼ਾ ਰਿਹਾ ਹੈ।
ਜੀ।
ਔਰ ਹੁਣ ਜਿਹੜਾ ਤਾਜ਼ਾ ਫੈਸਲਾ ਹੈ, ਜਿਹੜੀ ਵਰਕਿੰਗ ਕਮੇਟੀ ਦੀ ਬੈਠਕ ਹੋਈ ਹੈ 2 ਦਸੰਬਰ ਦੇ ਫੈਸਲੇ ਤੋਂ ਬਾਅਦ, ਉਸ meeting ਦੇ ਵਿੱਚ ਜਦੋਂ ਬਹੁਤ ਸਾਰੇ ਲੀਡਰ ਸੀ, ਇਕਬਾਲ ਸਿੰਘ ਝੂੰਦਾ ਬਾਹਰ ਆ ਕੇ meeting ਤੋਂ ਟੈਲੀਵਿਜ਼ਨ ਤੇ ਵੀ ਬੋਲ ਰਹੇ ਸੀ ਔਰ meeting 'ਚ ਵੀ ਪਤਾ ਲੱਗਿਆ ਹੈ ਕਿ ਉਹਨਾਂ ਨੇ ਇਸ ਗੱਲ ਦੀ ਵਕਾਲਤ ਕੀਤੀ ਹੈ ਕਿ ਬਿਲਕੁਲ ਇਹ ਪ੍ਰਭਾਵ ਨਹੀਂ ਜਾਣਾ ਚਾਹੀਦਾ ਕਿ ਸ਼੍ਰੋਮਣੀ ਅਕਾਲੀ ਦਲ 2 ਦਸੰਬਰ ਦੇ ਫੈਸਲਿਆਂ ਨੂੰ ਖੁੱਲ੍ਹੇ ਦਿਲ ਨਾਲ ਲਾਗੂ ਨਹੀਂ ਕਰ ਰਿਹਾ। ਭਾਵ ਉਹ ਚਾਹੁੰਦੇ ਸੀ ਕਿ ਅਗਰ ਇਨ ਬਿਨ ਫੈਸਲੇ ਲਾਗੂ ਕੀਤੇ ਜਾਣ 2 ਦਸੰਬਰ ਦੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ, ਤੇ ਉਹਦੇ ਨਾਲ ਸ਼੍ਰੋਮਣੀ ਅਕਾਲੀ ਦਲ ਲੋਕਾਂ ਦੇ ਵਿੱਚ ਹੋਰ ਖੁੱਲ੍ਹੇ ਦਿਲ ਨਾਲ ਪ੍ਰਵਾਨ ਹੋਏਗਾ।
ਜੀ।
ਹੁਣ ਵੀ ਅਕਾਲੀ ਦਲ ਦੇ ਵਿੱਚ ਇਕੱਲੇ ਇਕਬਾਲ ਸਿੰਘ ਝੂੰਦਾ ਦੀ ਗੱਲ ਨਹੀਂ, ਕਈ ਲੀਡਰ ਨੇ ਜਿਹੜੇ ਹਜੇ ਵੀ ਚਾਹੁੰਦੇ ਸੀ ਕਿ 2 ਦਸੰਬਰ ਦੇ ਫੈਸਲੇ ਤੋਂ ਬਾਅਦ, ਹੁਕਮ ਤੋਂ ਬਾਅਦ ਜਿਹੜੀ ਵਰਕਿੰਗ ਕਮੇਟੀ ਦੀ ਬੈਠਕ ਹੈ ਉਹ ਹੋਰ ਬਿਹਤਰ ਢੰਗ ਦੇ ਨਾਲ ਉਹਨਾਂ ਫੈਸਲਿਆਂ ਨੂੰ ਲਾਗੂ ਕਰ ਸਕਦੀ ਸੀ ਔਰ ਇੱਕ ਇੰਨਾ ਸਮਾਂ ਨਹੀਂ ਸੀ ਪੈਣਾ ਚਾਹੀਦਾ। ਹੁਣ 2 ਦਸੰਬਰ ਤੋਂ ਬਾਅਦ ਤੁਸੀਂ ਕਿੰਨੇ ਚਿਰਾਂ ਬਾਅਦ ਜਾ ਕੇ meeting ਕੀਤੀ ਔਰ ਵਰਕਿੰਗ ਕਮੇਟੀ ਦੀ meeting ਦੇ ਵਿੱਚ ਉਹ ਫੈਸਲਿਆਂ ਨੂੰ ਤੁਸੀਂ ਭਾਵੇਂ ਇਲੈਕਸ਼ਨ ਕਮਿਸ਼ਨ ਦੇ ਵਿਧਾਨ ਦੇ ਨਾਲ ਲਾਗੂ ਕੀਤਾ, ਸਹਿਮਤੀ ਦਿੱਤੀ ਕਿ ਅਸੀਂ ਮੈਂਬਰਸ਼ਿਪ ਸ਼ੁਰੂ ਕਰਦੇ ਹਾਂ, ਵੱਖਰੀ ਕਮੇਟੀ ਬਣਾਵਾਂਗੇ, ਸਕੱਤਰ ਬਣਾਇਆ, ਕਿਸੇ ਨੂੰ ਆਬਜ਼ਰਵਰ ਬਣਾਇਆ, ਪਰ ਕਿੰਨੇ ਸਮੇਂ ਬਾਅਦ ਜਿਹੜੇ ਫੈਸਲੇ ਕੀਤੇ ਗਏ ਵਰਕਿੰਗ ਕਮੇਟੀ ਦੇ, ਉਹ ਵੀ ਇਨ ਬਿਨ ਹੁਕਮਨਾਮੇ ਨੂੰ ਲਾਗੂ ਨਹੀਂ ਕੀਤਾ ਗਿਆ।
ਜੀ,
ਇਹਦਾ ਮਤਲਬ ਹੈ ਅਕਾਲੀ ਦਲ ਦੇ ਵਿੱਚ ਸਿਰਫ ਇਕਬਾਲ ਸਿੰਘ ਝੂੰਦਾ ਨਹੀਂ, ਹੋਰ ਵੀ ਕਈ ਲੀਡਰ ਨੇ ਜਿਹੜੇ ਵਰਕਿੰਗ ਕਮੇਟੀ ਦੇ ਫੈਸਲਿਆਂ ਨੂੰ ਲੈ ਕੇ ਅਸਹਿਮਤ ਨੇ। ਕਈ ਲੀਡਰ ਤਾਂ ਇਹ ਕਹਿੰਦੇ ਨੇ ਕਿ ਬਿਲਕੁਲ ਹੀ 2 ਦਸੰਬਰ ਦੇ ਫੈਸਲੇ ਨੂੰ ਸਾਨੂੰ ਇਨ ਬਿਨ ਲਾਗੂ ਕਰ ਦੇਣਾ ਚਾਹੀਦਾ ਸੀ, ਉਹਦੇ ਨਾਲ ਲੋਕਾਂ 'ਚ ਅਕਾਲੀ ਦਲ ਦੇ ਪ੍ਰਤੀ ਭਰੋਸਾ ਜ਼ਿਆਦਾ ਵਧਣਾ ਸੀ। ਹੁਣ ਇਹ ਦੋ ਵਿਚਾਰਧਾਰਾਵਾਂ ਅਕਾਲੀ ਦਲ 'ਚ ਚੱਲ ਰਹੀਆਂ ਨੇ। ਹੁਣ ਆਉਣ ਵਾਲੇ ਸਮੇਂ 'ਚ ਕਿਉਂਕਿ ਜਿਹੜੇ ਸੁਧਾਰ ਲਹਿਰ ਨਾਲ ਜੁੜੇ ਲੀਡਰ ਨੇ ਉਹ ਜਥੇਦਾਰ ਸਾਹਿਬ ਨੂੰ ਮੰਗ ਪੱਤਰ ਦੇ ਕੇ ਆਏ ਨੇ, ਔਰ ਜਿਵੇਂ ਤੁਸੀਂ ਜ਼ਿਕਰ ਵੀ ਕੀਤਾ ਕਿ ਅੱਜ ਹਰਜਿੰਦਰ ਸਿੰਘ ਧਾਮੀ ਜਿਹੜੇ SGPC ਦੇ ਪ੍ਰਧਾਨ ਨੇ, ਉਹਨਾਂ ਦੀ ਮੁਲਾਕਾਤ ਹੋ ਸਕਦੀ ਹੈ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ। ਮੈਨੂੰ ਇਹ ਲੱਗਦਾ ਕਿ ਜਿਹੜੇ ਸੁਧਾਰ ਲਹਿਰ ਵਾਲੇ ਲੀਡਰਾਂ ਨੇ ਮੰਗ ਪੱਤਰ ਦਿੱਤਾ ਸੀ ਔਰ ਉਸ ਤੋਂ ਪਹਿਲਾਂ ਜਥੇਦਾਰ ਗਿਆਨੀ ਰਘਬੀਰ ਸਿੰਘ ਉਹਨਾਂ ਨੇ ਕਿਹਾ ਕਿ 7 ਮੈਂਬਰੀ ਕਮੇਟੀ ਕਾਇਮ ਹੈ, ਮੈਨੂੰ ਲੱਗਦਾ ਹੈ ਹਰਜਿੰਦਰ ਸਿੰਘ ਧਾਮੀ ਉਹਨਾਂ ਤੋਂ 7 ਮੈਂਬਰੀ ਕਮੇਟੀ ਬਾਰੇ ਵਿਚਾਰ ਵਟਾਂਦਰਾ ਹੋ ਸਕਦਾ। ਹੁਕਮ ਵੀ ਦੇ ਸਕਦੇ ਨੇ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਕਿ ਹਰਜਿੰਦਰ ਸਿੰਘ ਧਾਮੀ ਬਤੌਰ ਕਮੇਟੀ ਦੇ ਮੁਖੀ meeting ਕਰਨ, ਤੇ ਉਹ ਹੁਕਮ meeting ਬਾਰੇ ਦੇ ਸਕਦੇ ਨੇ, 7 ਮੈਂਬਰੀ ਕਮੇਟੀ ਬਾਰੇ ਹੁਕਮ ਦੇ ਸਕਦੇ ਨੇ ਅੱਜ ਜਥੇਦਾਰ ਸਾਹਿਬ ਅਗਰ ਇਹ meeting ਹੁੰਦੀ ਹੈ। ਸੋ ਇਹਨੂੰ ਬਹੁਤ ਅਹਿਮ meeting ਦੇ ਤੌਰ ਤੇ ਅਸੀਂ ਵੇਖਾਂਗੇ।
Dalla ਸਾਹਿਬ, ਸਵਾਲ ਇੱਥੇ ਇਹ ਹੈ ਵੀ ਜਦੋਂ ਹਰਜਿੰਦਰ ਸਿੰਘ ਧਾਮੀ ਜਿਹੜੇ ਆ ਜਥੇਦਾਰ ਸਾਹਿਬ ਦੇ ਨਾਲ ਮੁਲਾਕਾਤ ਕਰਨਗੇ ਤੇ ਫਿਰ ਜਥੇਦਾਰ ਸਾਹਿਬ ਉਹ ਵੀ ਜ਼ਿਕਰ ਕਰਨਗੇ ਨਾ। ਵੈਸੇ ਅਸੀਂ ਬਾਰ-ਬਾਰ ਇਹੀ ਗੱਲਾਂ ਕਰਦੇ ਆ, ਪਰ ਕਿਉਂਕਿ ਮਸਲਾ ਹੀ ਹੱਲ ਨਹੀਂ ਹੋ ਰਿਹਾ ਤੇ ਲੋਕ ਵੀ ਇਹ ਜਾਣਨਾ ਚਾਹੁੰਦੇ ਆ, ਫਿਰ ਦਲਜੀਤ ਸਿੰਘ ਚੀਮਾ ਸਵਾਲਾਂ ਦੇ ਘੇਰੇ 'ਚ ਆ ਜਾਣਗੇ ਨਾ, ਜਦੋਂ ਉਹ ਕਹਿੰਦੇ ਸੀ ਵੀ ਅਸੀਂ ਸਾਰਾ ਕੁਝ ਜਿਹੜਾ ਵਾ ਉਹ ਦੱਸ ਆਏ ਆ ਜਥੇਦਾਰ ਸਾਹਿਬ ਨੂੰ ਵੀ ਆਹ ਟੈਕਨੀਕਲ ਪ੍ਰੋਬਲਮਸ ਹੈਗੀਆਂ, ਇਸ ਕਰਕੇ ਇਹ ਸਾਰਾ ਕੁਝ ਜਿਹੜਾ ਇਹ ਲੇਟ ਹੋ ਰਿਹਾ ਜਾਂ ਸਾਨੂੰ ਨਵੀਂ ਕਮੇਟੀ ਬਣਾਉਣੀ ਪਈ। ਪਰ ਜਦੋਂ ਜਥੇਦਾਰ ਸਾਹਿਬ ਕਹਿਣਗੇ ਵੀ ਜਿਹੜੀ ਕਮੇਟੀ ਸਾਡੇ ਵੱਲੋਂ ਬਣਾਈ ਗਈ ਆ ਉਹਨੂੰ ਪ੍ਰਵਾਨਗੀ ਦਿਓ, ਉਹੀ ਇਹਨੂੰ ਸੁਪਰਵਾਈਜ਼ ਕਰੇ, ਫੇਰ?
ਨਹੀਂ, ਮੈਂ ਉਹੀ ਗੱਲ ਕਹਿ ਰਿਹਾ ਨਾ, ਅਗਰ ਗਿਆਨੀ ਰਘਬੀਰ ਸਿੰਘ ਸ਼੍ਰੋਮਣੀ ਕਮੇਟੀ ਦੇ ਜਿਹੜੇ ਪ੍ਰਧਾਨ ਨੇ ਹਰਜਿੰਦਰ ਸਿੰਘ ਧਾਮੀ, ਉਹਨਾਂ ਨੂੰ ਹੁਕਮ ਦੇ ਦਿੰਦੇ ਨੇ ਕਿ ਤੁਸੀਂ 7 ਮੈਂਬਰੀ ਕਮੇਟੀ ਦੇ ਮੁਖੀ ਦੀ ਹੈਸੀਅਤ ਨਾਲ ਤੁਸੀਂ meeting ਸੱਦੋ 7 ਮੈਂਬਰੀ ਕਮੇਟੀ ਦੀ ਔਰ ਤੁਸੀਂ ਮੈਂਬਰਸ਼ਿਪ ਅਭਿਆਨ ਦੀ ਨਿਗਰਾਨੀ ਕਰੋ, ਜਾਂ ਅਗਰ ਉਹ ਇਹ ਹੁਕਮ ਦੇ ਦੇਣ ਕਿ ਤੁਸੀਂ ਮੈਂਬਰਸ਼ਿਪ ਸ਼ੁਰੂ ਕਰੋ 7 ਮੈਂਬਰੀ ਕਮੇਟੀ ਵੱਲੋਂ, ਬਾਕੀ ਅਸੀਂ ਬਾਅਦ ਦੇ ਵਿੱਚ ਵੇਖਦੇ ਹਾਂ। ਇਹਦਾ ਮਤਲਬ ਹੈ
ਅੱਛਾ dalla ਸਾਹਿਬ, ਇੱਥੇ ਇੱਕ ਮਿੰਟ ਮੈਂ ਤੁਹਾਨੂੰ ਰੋਕਦਾ, ਇੱਥੇ ਇੱਕ ਪ੍ਰੋਬਲਮ ਹੋਰ ਆ ਜਾਣੀ। ਜਿੱਦਾਂ ਤੁਸੀਂ ਕਹਿ ਰਹੇ ਹੋ ਨਾ ਵੀ ਤੁਸੀਂ ਭਰਤੀ ਸ਼ੁਰੂ ਕਰੋ, ਭਰਤੀ ਪ੍ਰਕਿਰਿਆ। ਹੁਣ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਜਿਹੜਾ ਸਮਾਂ ਦਿੱਤਾ ਗਿਆ ਸੀ ਉਹ 6 ਮਹੀਨੇ ਦਾ ਸੀਗਾ ਵੀ ਤੁਸੀਂ 6 ਮਹੀਨੇ ਜਿਹੜਾ ਵਾ ਉਹ ਭਰਤੀ ਪ੍ਰਕਿਰਿਆ ਸ਼ੁਰੂ ਕਰੋ। ਅਕਾਲੀ ਦਲ ਨੇ ਜਿਹੜੀ ਆਪਣੀ ਡਰਾਈਵ ਸ਼ੁਰੂ ਕੀਤੀ ਆ ਭਰਤੀ ਦੀ, ਜਿਹੜੀ ਨਵੀਂ ਰਿਕਰੂਟਮੈਂਟ ਕਰਨੀ ਹੈ, ਇਹ ਹੈਗੀ ਆ ਜੀ 20 ਜਨਵਰੀ ਤੋਂ 20 ਫਰਵਰੀ, ਇੱਕ ਮਹੀਨਾ ਮਹਿਜ਼।
ਹਾਂ, ਕਿਉਂਕਿ ਇਹ ਦੇਖੋ ਅੱਜ ਅਸੀਂ ਪਹੁੰਚ ਗਏ ਹਾਂ 18 ਜਨਵਰੀ 'ਚ ਔਰ 2 ਦਿਨ ਬਾਅਦ ਅਕਾਲੀ ਦਲ ਦੀ ਮੈਂਬਰਸ਼ਿਪ ਦੀ ਭਰਤੀ ਹੋਣੀ ਹੈ। ਉਸ ਤੋਂ ਪਹਿਲਾਂ ਹਰਜਿੰਦਰ ਸਿੰਘ ਧਾਮੀ ਉਹਨਾਂ ਨੂੰ 7 ਮੈਂਬਰੀ ਕਮੇਟੀ ਦੇ ਸਬੰਧ ਦੇ ਵਿੱਚ ਕੋਈ ਹੁਕਮ ਜਥੇਦਾਰ ਸਾਹਿਬ ਦੇ ਸਕਦੇ ਨੇ। ਅਕਾਲੀ ਦਲ ਲਈ ਵੀ ਅੱਜ ਉਹ ਕੋਈ ਹੁਕਮ ਦੇ ਸਕਦੇ ਨੇ, ਉਹ ਜਥੇਦਾਰ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ, ਸੋ ਉਹ ਕੋਈ ਵੀ ਫੈਸਲਾ ਕਰ ਸਕਦੇ ਨੇ ਤਾਂ ਕਿ ਜਿਹੜੀ ਇਹ ਖੜੋਤ ਆ ਗਈ, ਜਿਹੜੀ ਇਹ ਨਵੇਂ ਸਿਰੇ ਤੋਂ ਸਿਆਸਤ ਆ ਗਈ, ਸਿਆਸੀ ਉਲਝਾਹਟ ਆ ਗਈ, ਮਨਮੁਟਾਵ ਆ ਗਏ, ਇਹਨਾਂ ਨੂੰ ਦੂਰ ਕੀਤਾ ਜਾ ਸਕੇ। ਅੱਜ ਦਾ ਦਿਨ ਔਰ ਕੱਲ੍ਹ ਦਾ ਦਿਨ, ਇਹ ਦੋਵੇਂ ਦਿਨ ਬੜੇ ਮਹੱਤਵਪੂਰਨ ਰਹਿਣ ਵਾਲੇ ਨੇ ਅਕਾਲੀ ਸਿਆਸਤ ਦੇ।
ਅੱਛਾ dalla ਸਾਹਿਬ, ਹੁਣ ਕੱਲ ਜਦੋਂ ਫਿਰ ਧਾਮੀ ਸਾਹਿਬ ਐਸਜੀਪੀਸੀ ਦੇ ਮੈਂਬਰਸ ਦੇ ਨਾਲ meeting ਕਰਨਗੇ, ਕੀ ਉਹਨਾਂ ਦੀ ਫਿਰ ਜ਼ਿੰਮੇਵਾਰੀ ਲਾ ਦੇਣਗੇ ਵੀ ਤੁਸੀਂ ਇਦਾਂ ਕਰੋ ਵੀ ਤੁਸੀਂ ਵੀ ਭਰਤੀ ਪ੍ਰਕਿਰਿਆ ਦੇ ਵਿੱਚ ਨਾਲ ਜੁੜੋ? ਕਿਉਂਕਿ ਐਸਜੀਪੀਸੀ ਦੇ ਬਹੁਤੇ ਮੈਂਬਰ ਜਿਹੜੇ ਆ, ਲਗਭਗ ਕੀ 80-85% ਮੈਂਬਰਸ ਜਿਹੜੇ ਆ ਉਹ ਪਿੰਡਾਂ ਥਾਵਾਂ ਤੋਂ ਆਉਂਦੇ ਆ, ਬਈ ਤੁਸੀਂ ਤਗੜੇ ਹੋਵੋ, ਤੁਸੀਂ ਸਾਨੂੰ ਲੋਕਾਂ ਦੇ ਨਾਲ ਜੋੜੋ, ਤੁਸੀਂ ਸਾਡਾ ਸੁਨੇਹਾ ਲੋਕਾਂ ਤੱਕ ਲੈ ਕੇ ਜਾਓ, ਜਿਹੜੇ ਲੋਕ ਇਸ ਵੇਲੇ ਸਾਤੋਂ ਟੁੱਟਦੇ ਪਏ ਆ ਉਹਨਾਂ ਨੂੰ ਜੋੜੋ ਸਾਡੇ ਨਾਲ।
ਇਹ ਦੇਖੋ, ਪਹਿਲਾਂ ਤਾਂ ਜਥੇਦਾਰ ਸਾਹਿਬ ਕੀ ਫੈਸਲਾ ਦਿੰਦੇ ਨੇ, ਉਸ ਤੋਂ ਬਾਅਦ ਹਰਜਿੰਦਰ ਸਿੰਘ ਧਾਮੀ ਉਹਨਾਂ ਦਾ ਕੀ ਰਿਐਕਸ਼ਨ ਹੁੰਦਾ ਹੈ, ਕਿਉਂਕਿ ਉਹ ਐਸਜੀਪੀਸੀ ਦੇ ਪ੍ਰਧਾਨ ਨੇ। ਕੀ ਉਹ 7 ਮੈਂਬਰੀ ਕਮੇਟੀ ਦੀ meeting ਸੱਦ ਕੇ ਕੋਈ ਨਵਾਂ ਐਲਾਨ ਕਰ ਸਕਦੇ ਨੇ, ਜਾਂ ਉਹ ਅਕਾਲੀ ਦਲ ਦੀ ਵਰਕਿੰਗ ਕਮੇਟੀ ਕੋਲੇ ਜਾਂ ਜਿਹੜੀ ਉਹਨਾਂ ਦਾ ਪਾਰਲੀਮੈਂਟਰੀ ਬੋਰਡ ਹੈ ਉਹਦੇ ਕੋਲੇ ਕੋਈ ਆਪਣੀ ਗੱਲ ਰੱਖਣਗੇ। ਹੁਣ ਇਹ ਵੀ ਦੇਖਣਾ ਹੈ ਕਿ 21 ਤਰੀਕ ਨੂੰ ਫੇਰ ਇੱਕ ਬੈਠਕ ਬੁਲਾਈ ਹੈ ਅਕਾਲੀ ਦਲ ਵੱਲੋਂ। ਦਲਜੀਤ ਸਿੰਘ ਚੀਮਾ ਉਹਨਾਂ ਨੇ ਅੱਜ ਇਹਦੀ ਜਾਣਕਾਰੀ ਸਾਂਝੀ ਕੀਤੀ ਹੈ। ਇਹ ਜਿਹੜੀ ਬੈਠਕ ਹੈ ਉਹਨਾਂ ਨੇ ਇਹ ਸੱਦੀ ਹੈ ਜਿਹੜੀ 1:30 ਵਜੇ ਪਾਰਟੀ ਦੇ ਮੁੱਖ ਦਫ਼ਤਰ 21 ਜਨਵਰੀ ਨੂੰ। ਹੁਣ ਉਹ ਸਾਰੇ ਐਸਜੀਪੀਸੀ ਮੈਂਬਰ ਨੇ ਜਿਹੜੇ ਅਕਾਲੀ ਦਲ ਦੇ ਪਾਰਟੀ ਨਾਲ ਸੰਬੰਧਿਤ, ਉਹ ਉਸ meeting 'ਚ ਹੋਣਗੇ। ਅਸਲ 'ਚ ਐਸਜੀਪੀਸੀ ਦੀਆਂ ਜਿਹੜੀਆਂ ਵੋਟਰ ਲਿਸਟਾਂ ਨੇ, ਇਲਜ਼ਾਮ ਇਹ ਐਸਜੀਪੀਸੀ ਵੀ ਅਕਾਲੀ ਦਲ ਵੀ ਕਿ ਉਹਦੇ ਵਿੱਚ ਧਾਂਦਲੀਆਂ ਨੇ ਔਰ ਉਹਨਾਂ ਧਾਂਦਲੀਆਂ ਨੂੰ ਕਿਵੇਂ ਰੋਕਿਆ ਜਾਵੇ, 21 ਜਨਵਰੀ ਦੀ meeting ਦੇ ਵਿੱਚ ਇੱਕ ਤਾਂ ਇਹ ਵਿਚਾਰ ਕੀਤੇ ਜਾਣਗੇ।
ਜੀ।
ਪ੍ਰਧਾਨਗੀ ਕਰਨਗੇ ਬਲਵਿੰਦਰ ਸਿੰਘ ਭੁੰਦੜ ਔਰ ਹਰਜਿੰਦਰ ਸਿੰਘ ਧਾਮੀ ਨੂੰ ਵੀ ਸੱਦਿਆ ਗਿਆ ਔਰ ਸੁਖਬੀਰ ਸਿੰਘ badal ਵੀ ਜਿਹੜੇ ਸਾਬਕਾ ਪ੍ਰਧਾਨ ਨੇ ਉਹਨਾਂ ਨੂੰ ਵੀ ਉਚੇਚੇ ਤੌਰ ਤੇ ਇਸ meeting ਦੇ ਵਿੱਚ ਸੱਦਿਆ ਗਿਆ। ਹੁਣ ਇਸ meeting ਦੇ ਵਿੱਚ ਵੋਟਰ ਲਿਸਟਾਂ 'ਚ ਜਿਹੜੀਆਂ ਧਾਂਦਲੀਆਂ ਦੇ ਇਲਜ਼ਾਮ ਨੇ, ਉਹਨਾਂ ਤੇ ਚਰਚਾ ਹੋਣ ਤੋਂ ਬਾਅਦ ਇਤਰਾਜ਼ ਨੇ ਜਿਹੜੇ ਉਹ ਗੁਰਦੁਆਰਾ ਕਮਿਸ਼ਨ ਅੱਗੇ ਰੱਖੇ ਜਾ ਸਕਦੇ ਨੇ। 22-23 ਤਰੀਕ ਦਾ ਸਮਾਂ। ਸੋ 22-23 ਤਰੀਕ ਨੂੰ ਗੁਰਦੁਆਰਾ ਕਮਿਸ਼ਨ ਦੇ ਅੱਗੇ ਇਤਰਾਜ਼ ਰੱਖੇ ਜਾ ਸਕਦੇ ਨੇ ਕਿ ਇਹ ਜਾਅਲੀ ਵੋਟਾਂ ਨੇ ਜਾਂ ਗਲਤ ਵੋਟਾਂ ਬਣ ਰਹੀਆਂ ਨੇ ਜਾਂ ਬਹੁਤ ਸਾਰੀਆਂ ਜਿਹੜੀਆਂ ਵੋਟਾਂ ਨੇ, ਕਿਉਂਕਿ ਉਹ ਦਰੁਸਤ ਨਹੀਂ ਨੇ, ਇਹਦੇ ਬਾਰੇ ਉਹ ਆਪਣੇ ਇਤਰਾਜ਼ ਰੱਖ ਸਕਦੇ ਨੇ। ਕਿਉਂਕਿ ਦੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਵੀ ਮੈਨੂੰ ਲੱਗਦਾ ਨੇੜੇ ਨੇ। ਅਕਾਲੀ ਦਲ ਦੀ ਪ੍ਰਧਾਨਗੀ ਤਾਂ ਠੀਕ ਹੈ, ਜਿਹੜਾ ਅਕਾਲੀ ਦਲ ਦੀ ਵਰਕਿੰਗ ਕਮੇਟੀ ਨੇ ਕਹਿਤਾ ਕਿ ਅਸੀਂ 20 ਜਨਵਰੀ ਤੋਂ 20 ਫਰਵਰੀ ਤੱਕ ਭਰਤੀ ਕਰਕੇ ਮਾਰਚ ਦੇ ਸ਼ੁਰੂ ਹੁੰਦੇ ਹੀ ਅਸੀਂ ਨਵੇਂ ਪ੍ਰਧਾਨ ਦਾ ਐਲਾਨ ਕਰ ਦਾਂਗੇ, ਪਰ ਇਸ ਤੋਂ ਪਹਿਲਾਂ ਜਾਂ ਇਸੇ ਦਰਮਿਆਨ ਐਸਜੀਪੀਸੀ ਦੀਆਂ ਚੋਣਾਂ ਦਾ ਐਲਾਨ ਵੀ ਕੇਂਦਰ ਦਾ ਗ੍ਰਹਿ ਮੰਤਰਾਲੇ ਕਰ ਸਕਦਾ ਹੈ। ਸੋ ਅਕਾਲੀ ਦਲ ਉਸ ਪਾਸੇ ਵੀ ਅਗਰ ਇਤਰਾਜ਼ ਪ੍ਰਗਟ ਕਰਦਾ ਹੈ, ਕੁਝ ਮੰਗਾਂ ਅਜਿਹੀਆਂ ਕਰਦਾ ਹੈ ਕਿ ਗੁਰਦੁਆਰਾ ਕਮਿਸ਼ਨ ਉਹਨਾਂ ਨੂੰ ਦਰੁਸਤ ਕਰੇ, ਤੇ ਅਕਾਲੀ ਦਲ ਵੀ ਚਾਹੁੰਦਾ ਹੈ ਕਿ ਗੁਰਦੁਆਰਾ ਇਲੈਕਸ਼ਨ ਕਮਿਸ਼ਨ ਨੂੰ ਕੋਈ ਨਾ ਕੋਈ ਕੰਮ ਦਿੱਤਾ ਜਾਵੇ ਸੋਧ ਦੇ ਰੂਪ ਦੇ ਵਿੱਚ, ਤਾਂ ਕਿ ਜਦੋਂ ਤੱਕ ਉਹ ਦੁਬਾਰਾ ਵੋਟਰ ਸੂਚੀਆਂ ਦੀ ਸੋਧ ਕਰਨਗੇ, ਉਸ ਤੋਂ ਬਾਅਦ ਫਾਈਨਲ ਵੋਟਰ ਸੂਚੀਆਂ ਆਉਣਗੀਆਂ, ਉਹਦੇ ਨਾਲ ਉਹਦੇ ਲਈ ਸਮਾਂ ਵੀ ਥੋੜਾ ਅੱਗੇ ਜਾਵੇ ਤੇ ਵੋਟਰ ਸੂਚੀਆਂ 'ਚ ਅਗਰ ਕੋਈ ਜੈਨੂਅਨ ਦਿੱਕਤ ਹੈ ਉਹ ਠੀਕ ਹੋਵੇ। ਅਗਰ ਕੋਈ ਜਾਅਲੀ ਵੋਟ ਹੈ, ਕੋਈ ਫਰਜ਼ੀ ਵੋਟ ਹੈ, ਤੇ ਉਹ ਬਿਲਕੁਲ ਠੀਕ ਹੋਣੀ ਚਾਹੀਦੀ ਹੈ। ਔਰ ਉਹਦੇ ਨਾਲ ਐਸਜੀਪੀਸੀ ਦੀਆਂ ਚੋਣਾਂ ਵੀ ਥੋੜੀਆਂ ਅੱਗੇ ਪੈਣਗੀਆਂ ਅਗਰ ਇਹ ਪ੍ਰਕਿਰਿਆ ਥੋੜੀ ਲੰਬੀ ਚੱਲੂਗੀ। ਸੋ ਇਹ ਸਾਰੀਆਂ ਰਣਨੀਤੀਆਂ ਦਾ ਵੀ ਪਾਰਟ ਹੈ ਇੱਕ, ਇਹ ਤਕਨੀਕੀ ਗੱਲਾਂ ਵੀ ਨੇ, ਇਹ ਰਣਨੀਤੀ ਦਾ ਪਾਰਟ ਵੀ।
ਅੱਛਾ dalla ਸਾਹਿਬ, ਇਹ ਦੱਸੋ ਵੀ ਜਦੋਂ ਭਾਜਪਾ ਦੇ ਆਗੂ ਪੰਜਾਬ ਦੇ ਵਿੱਚ ਇਹ ਗੱਲ ਕਹਿੰਦੇ ਆ ਵੀ ਪੰਜਾਬ ਦੇ ਸਿਰ ਕਰਜ਼ਾ ਬਹੁਤ ਹੈ, ਮਾਨ ਸਰਕਾਰ ਰੋਜ਼ ਕਰਜ਼ਾ ਲੈ ਰਹੀ ਹੈ, ਔਰਤਾਂ ਵਾਸਤੇ ਬੱਸਾਂ ਦੇ ਵਿੱਚ ਫ੍ਰੀ ਸਫ਼ਰ ਹੈ, ਬਿਜਲੀ ਦਾ ਬਿੱਲ ਇਹ ਲੈ ਨਹੀਂ ਰਹੇ ਕਿਸੇ ਤੋਂ, 1000 ਰੁਪਈਆ ਜਦੋਂ ਮਾਨ ਸਰਕਾਰ ਨਹੀਂ ਦੇ ਰਹੀ ਤੇ ਉਹਦਾ ਵਿਰੋਧ ਕਰਦੇ ਆ, ਜੇ ਕਿਤੇ ਇਹਨਾਂ ਨੇ ਦੇਣਾ ਸ਼ੁਰੂ ਕਰ ਦਿੱਤਾ ਤੇ ਫੇਰ ਕਹਿਣਾ ਜੀ ਦੇਖੋ ਜੀ ਖਜ਼ਾਨੇ ਤੇ ਹੋਰ ਬੋਝ ਚੜ੍ਹ ਗਿਆ। ਪਰ ਭਾਜਪਾ ਜਦੋਂ delhi ਦੇ ਵਿੱਚ ਚੋਣ ਪ੍ਰਚਾਰ ਕਰਦੀ ਆ ਤੇ ਉਦੋਂ ਇਹ ਸਾਰੀਆਂ ਮਰਿਆਦਾ, ਇਹ ਸ਼ਬਦ, ਇਹ ਕਰਜ਼ਾ, ਸਟੇਟ ਦੇ ਉੱਤੇ ਬੋਝ ਪੈ ਰਿਹਾ, ਸਭ ਕੁਝ ਭੁੱਲ ਜਾਂਦੇ ਆ। ਇਹਦੇ ਬਾਰੇ ਥੋੜਾ ਚਾਨਣਾ ਪਾਓ, ਜੋ ਭਾਜਪਾ ਨੇ ਨਵੀਆਂ ਲੋਕਾਂ ਨੂੰ ਲੁਭਾਉਣ ਵਾਸਤੇ, ਵੋਟਰਸ ਨੂੰ ਜਿਹੜਾ ਵਾ ਉਹ ਉਤਸ਼ਾਹਤ ਕਰਨ ਵਾਸਤੇ ਨਵੇਂ ਐਲਾਨ ਕੀਤੇ ਨੇ delhi ਦੇ ਵਿੱਚ।
ਦੇਖੋ, delhi 'ਚ ਸਾਨੂੰ ਪਤਾ ਹੀ ਹੈ ਕਿ ਚੋਣਾਂ ਨੇ 5 ਫਰਵਰੀ ਨੂੰ, ਔਰ ਸੰਕਲਪ ਪੱਤਰ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਪ੍ਰਧਾਨ ਨੇ ਜੇਪੀ ਨੱਡਾ, ਉਹਨਾਂ ਵੱਲੋਂ ਜਾਰੀ ਕੀਤਾ ਗਿਆ। ਹੁਣ ਜਿਹੜੀ ਗੱਲ ਸਭ ਤੋਂ ਵੱਡੀ ਹੈਰਾਨੀ ਦੀ ਹੈ, ਜਦੋਂ ਅਰਵਿੰਦ kejariwal ਮੁਫਤ ਬਿਜਲੀ ਦਿੰਦੇ ਨੇ, ਮੁਫਤ ਸਹੂਲਤਾਂ ਦਿੰਦੇ ਨੇ delhi 'ਚ ਮਹਿਲਾਵਾਂ ਨੂੰ ਬੱਸ ਦੀ ਮੁਫਤ ਯਾਤਰਾ ਦਿੰਦੇ ਨੇ, ਜਦੋਂ ਉਹ ਕਹਿੰਦੇ ਨੇ ਕਿ ਅਸੀਂ ਰਜਿਸਟ੍ਰੇਸ਼ਨ ਕਰ ਰਹੇ ਹਾਂ, ਅਸੀਂ ਆਉਣ ਵਾਲੇ ਸਮੇਂ 'ਚ ਖਾਤਿਆਂ 'ਚ ਵੀ ਪੈਸੇ ਪਾਵਾਂਗੇ, ਤੇ bjp ਦੇ ਕਈ ਲੀਡਰ ਪੁਰਾਣੇ ਸਮਿਆਂ ਤੋਂ aam aadmi party ਵੱਲੋਂ ਦਿੱਤੀਆਂ ਜਾ ਰਹੀਆਂ ਸਹੂਲਤਾਂ ਨੂੰ ਫ੍ਰੀ ਦੀਆਂ ਰਿਉੜੀਆਂ ਕਹਿੰਦੇ ਸੀ।
ਬਿਲਕੁਲ।
ਕਿ aam aadmi ਪਾਰਟੀ ਵੱਲੋਂ ਫ੍ਰੀ ਦੀਆਂ ਰਿਉੜੀਆਂ ਦਿੱਤੀਆਂ ਜਾ ਰਹੀਆਂ ਨੇ ਔਰ ਦੇਸ਼ ਦੇ ਪ੍ਰਧਾਨ ਮੰਤਰੀ ਵੀ ਕਈ ਮੰਚਾਂ ਤੋਂ ਇਹ ਗੱਲ ਬੋਲੇ ਨੇ ਉਸ ਵੇਲੇ ਕਿ ਇੱਕ ਸਰਕਾਰ ਹੈ ਜੋ ਫ੍ਰੀ ਕੀ ਰੇਵੜੀਆਂ ਬਾਂਟ ਰਹੀ ਹੈ। ਹੁਣ ਸਵਾਲ ਇਹ ਹੈ ਵੀ bjp ਨੇ, ਜੇਪੀ ਨੱਡਾ ਸਾਹਿਬ ਕਹਿੰਦੇ ਜੇ ਸਾਡੀ ਸਰਕਾਰ ਆਉਂਦੀ ਹੈ, ਅਸੀਂ delhi 'ਚ ਮਹਿਲਾਵਾਂ ਦੇ ਖਾਤੇ 'ਚ 2500 ਰੁਪਏ ਪਾਵਾਂਗੇ। ਇਹਦਾ ਮਤਲਬ ਹੈ ਕਿ ਜੋ ਅਰਵਿੰਦ kejariwal ਦੇ ਰਿਹਾ ਹੈ, ਉਹ ਫ੍ਰੀ ਦੀਆਂ ਰਿਉੜੀਆਂ ਨਹੀਂ ਹੈ। ਅਗਰ ਮੁਫਤ ਬਿਜਲੀ ਦੇ ਰਿਹਾ ਅਰਵਿੰਦ kejariwal, delhi ਦੀ ਸਰਕਾਰ ਆਪ ਦੀ, ਇਹਦਾ ਮਤਲਬ ਹੈ ਉਹ ਮੁਫਤ ਦੀਆਂ ਰਿਉੜੀਆਂ ਨਹੀਂ। ਫਿਰ ਜਿਹੜੀ ਬੁਢਾਪਾ ਪੈਨਸ਼ਨ ਹੈ, ਉਹ 2000 ਤੋਂ 2500 ਕਰੇਗੀ ਅਗਰ bjp ਦੀ ਸਰਕਾਰ ਆਉਂਦੀ ਹੈ। ਔਰ ਦੀਵਾਲੀ ਤੇ ਔਰ ਇੱਕ ਹੋਰ ਤਿਉਹਾਰ ਹੈ, ਉਹਦੇ ਤੇ ਮੁਫਤ ਸਿਲੰਡਰ ਦਿੱਤਾ ਜਾਏਗਾ ਔਰ ਗਰੀਬਾਂ ਨੂੰ ਸਿਲੰਡਰ ਤੇ 500 ਰੁਪਏ ਦੀ ਸਬਸਿਡੀ ਦਿੱਤੀ ਜਾਏਗੀ। ਇਸ ਤਰੀਕੇ ਦੇ ਕਈ ਐਲਾਨ ਨੇ ਜਿਹੜੇ ਭਾਰਤੀ ਜਨਤਾ ਪਾਰਟੀ ਨੇ, ਜੇਪੀ ਨੱਡਾ ਸਾਹਿਬ ਨੇ delhi ਦੇ ਵਿੱਚ ਕੀਤੇ ਨੇ। ਦੇਖੋ, ਮੈਂ ਅੱਗੇ ਵੀ ਕਹਿਣਾ ਹੁੰਦਾ ਕਿ congress ਵਾਲੇ ਵੀ ਔਰ bjp ਵਾਲੇ ਵੀ delhi 'ਚ aam aadmi ਪਾਰਟੀ ਦਾ ਇਸ ਕਰਕੇ ਵਿਰੋਧ ਕਰਦੇ ਨੇ ਕਿ ਇਹਨਾਂ ਨੇ punjab 'ਚ ਮਹਿਲਾਵਾਂ ਦੇ ਖਾਤੇ 'ਚ ਪੈਸੇ ਨਹੀਂ ਪਾਏ। ਔਰ ਜਦੋਂ ਅਰਵਿੰਦ kejariwal ਨੇ delhi ਦੇ ਵਿੱਚ ਇਹ ਸਹੂਲਤਾਂ ਦਾ ਐਲਾਨ ਕਰਤਾ ਕਿ ਜੇ ਸਾਡੀ ਸਰਕਾਰ ਆਈ ਤਾਂ delhi 'ਚ ਮਹਿਲਾਵਾਂ ਦੇ ਖਾਤੇ 'ਚ ਵੀ ਪੈਸੇ ਪੈਣਗੇ, ਇਹਦੇ ਨਾਲ ਇੱਕ ਗੱਲ ਸਾਫ਼ ਹੋ ਗਈ ਕਿ ਜਦੋਂ punjab ਦੇ bjp ਦੇ, congress ਦੇ ਲੀਡਰ delhi 'ਚ ਜਾ ਕੇ ਇਹ ਕਹਿੰਦੇ ਨੇ ਕਿ ਭਗਵੰਤ ਮਾਨ ਨੇ, punjab 'ਚ aam aadmi ਪਾਰਟੀ ਨੇ punjab ਦੀਆਂ ਔਰਤਾਂ ਦੇ ਖਾਤੇ 'ਚ ਪੈਸੇ ਨਹੀਂ ਪਾਏ, ਇਹ ਮਜ਼ਬੂਤ ਕਰ ਰਹੇ ਨੇ ਭਗਵੰਤ ਮਾਨ ਦੀ ਔਰ aam aadmi ਪਾਰਟੀ ਦੀ ਉਸ ਸੋਚ ਨੂੰ ਕਿ ਅਸੀਂ ਹਰ ਹਾਲਤ ਦੇ ਵਿੱਚ ਮਹਿਲਾਵਾਂ ਦੇ ਖਾਤੇ 'ਚ ਪੈਸੇ ਪਾਉਣੇ ਨੇ। ਸੰਦੀਪ ਜੀ, ਮੰਨ ਕੇ ਚੱਲੋ ਕਿ ਇਸ ਸਾਲ ਦੀਵਾਲੀ ਤੱਕ ਜਾਂ ਦੀਵਾਲੀ ਵੇਲੇ ਜਾਂ ਨਵੇਂ ਸਾਲ ਮੌਕੇ ਭਗਵੰਤ ਮਾਨ ਦੀ ਸਰਕਾਰ punjab 'ਚ ਵੀ ਮਹਿਲਾਵਾਂ ਦੇ ਖਾਤੇ 'ਚ 1100 ਰੁਪਏ ਖਾਤਿਆਂ 'ਚ ਪਾਉਣ ਦਾ ਐਲਾਨ ਕਰ ਸਕਦੀ ਹੈ, ਇਸ ਯੋਜਨਾ ਨੂੰ ਸ਼ੁਰੂ ਕਰ ਸਕਦੀ ਹੈ। ਅੱਜ ਕੋਈ ਵੀ ਅਜਿਹੀ ਪੋਲੀਟੀਕਲ ਪਾਰਟੀ ਨਹੀਂ ਹੈ, ਭਾਵੇਂ ਉਹ congress ਹੈ, ਭਾਵੇਂ aam aadmi ਪਾਰਟੀ ਹੈ, ਜਿਹੜੀ ਮਹਿਲਾਵਾਂ ਦੇ ਖਾਤਿਆਂ ਦੇ ਵਿੱਚ ਨਗਦ ਰਾਸ਼ੀ ਪਾਉਣ ਤੋਂ ਗੁਰੇਜ਼ ਕਰੇ। ਇਹ ਸਿਆਸਤ ਦੀ ਮਜਬੂਰੀ ਕਹਿ ਲਓ, ਭਾਵੇਂ ਇਹ ਕਹਿ ਲਓ ਕਿ ਇਹਦਾ ਰਿਵਾਜ delhi ਚ ਅਰਵਿੰਦ kejariwal ਵੱਲੋਂ ਮੁਫਤ ਬਿਜਲੀ ਨਾਲ ਸ਼ੁਰੂ ਕੀਤਾ ਗਿਆ, ਉਸ ਤੋਂ ਬਾਅਦ ਦੇਸ਼ ਦੇ ਵਿੱਚ ਕਈ ਸਰਕਾਰਾਂ ਨੇ ਮੁਫਤ ਬਿਜਲੀ ਦੀਆਂ ਯੋਜਨਾਵਾਂ ਸ਼ੁਰੂ ਕੀਤੀਆਂ। ਔਰ ਅਗਰ ਚੌਥੀ ਵਾਰ ਅਰਵਿੰਦ kejariwal ਆਪਣੀ ਸਰਕਾਰ ਬਣਾਉਣ 'ਚ ਕਾਮਯਾਬ ਹੁੰਦੇ ਨੇ ਸੰਦੀਪ ਜੀ, ਤੇ ਤੁਸੀਂ ਇਹ ਮੰਨੋ ਕਿ ਲਗਭਗ ਹਰ ਸਰਕਾਰ ਇਹ ਫੈਸਲੇ ਕਰੇਗੀ ਕਿ ਅਸੀਂ ਮਹਿਲਾਵਾਂ ਦੇ ਖਾਤੇ 'ਚ ਕੈਸ਼ ਰਾਸ਼ੀ ਪਾਉਣੀ ਹੈ।
ਬਿਲਕੁਲ,
ਹੁਣ delhi 'ਚ bjp ਨੇ ਇਹ 2500 ਕਰਤੀ, ਕੋਈ ਵੱਡੀ ਗੱਲ ਨਹੀਂ, ਆਉਂਦੇ ਸਮੇਂ 'ਚ ਰਾਸ਼ੀ 2500 ਤੋਂ 3000, 3500, 4000, 5000 ਇਸ ਰੂਪ 'ਚ ਆਵੇ, ਕਿਉਂਕਿ ਪੋਲੀਟੀਕਲ ਪਾਰਟੀਆਂ ਨੂੰ ਇਹ ਲੱਗਣ ਲੱਗ ਗਿਆ ਕਿ ਅਗਰ ਅਸੀਂ ਖਾਤਿਆਂ 'ਚ ਪੈਸੇ ਪਾਵਾਂਗੇ ਤੇ ਸਾਨੂੰ ਵੋਟ ਮਿਲੇਗੀ। ਹਾਂ, ਮੈਂ ਇਹਦਾ ਵਿਰੋਧੀ ਵੀ ਨਹੀਂ ਹਾਂ। ਅਗਰ ਮਹਿਲਾਵਾਂ ਦੇ ਖਾਤੇ 'ਚ 2000 2500 ਰੁਪਏ ਪੈਂਦੇ ਆ ਤੇ ਮੈਂ ਇਹਦਾ ਵਿਰੋਧੀ ਨਹੀਂ ਹਾਂ, ਕਿਉਂਕਿ ਇਹ ਕਿਸੇ ਵੀ ਪੋਲੀਟੀਕਲ ਪਾਰਟੀ ਨੇ ਜਿਹੜੇ ਪੈਸੇ ਨੇ ਇਹ ਆਪਣੇ ਖਾਤਿਆਂ 'ਚੋਂ ਨਹੀਂ ਦੇਣੇ। ਪੂਰੇ ਮੁਲਕ 'ਚ ਅਸੀਂ ਤੁਸੀਂ ਜਿਹੜੇ ਲੋਕ ਟੈਕਸ ਦਿੰਦੇ ਆ, ਇਹ ਟੈਕਸਾਂ ਦੀ ਜਿਹੜੀ ਕਲੈਕਸ਼ਨ ਹੈ ਉਹੀ ਸਰਕਾਰੀ ਖਜ਼ਾਨੇ 'ਚ ਆਉਂਦੀ ਹੈ, ਵੱਖ-ਵੱਖ ਸਕੀਮਾਂ ਰਾਹੀਂ ਪੈਸੇ ਦਿੱਤੇ ਜਾਂਦੇ ਨੇ। ਸੋ ਇਹ ਮੰਨ ਕੇ ਚੱਲੋ ਕਿ ਇਹ ਲੋਕਾਂ ਦਾ ਸਰਕਾਰ ਨੂੰ ਦਿੱਤਾ ਹੋਇਆ ਪੈਸਾ ਹੈ ਜਿਹੜਾ ਸਰਕਾਰ ਮਹਿਲਾਵਾਂ ਨੂੰ ਮੋੜੇ। ਸੋ ਇਹਦੇ 'ਚ ਕੋਈ ਬੁਰਾਈ ਨਹੀਂ ਹੈ। ਪੰਜਾਬ 'ਚ ਵੀ ਭਗਵੰਤ ਮਾਨ ਜ਼ਰੂਰ 1100 ਰੁਪਏ ਮਹਿਲਾਵਾਂ ਦੇ ਖਾਤੇ 'ਚ ਪਾਉਣ। ਜਿਹੜੀਆਂ ਸਾਡੀਆਂ ਜ਼ਰੂਰਤਮੰਦ ਔਰਤਾਂ ਨੇ, ਜਿਹੜੀਆਂ ਜ਼ਰੂਰਤਮੰਦ ਔਰਤਾਂ ਮਾਵਾਂ ਭੈਣਾਂ ਨੇ, ਉਹਨਾਂ ਦੇ ਲਈ ਭਾਵੇਂ 1100 ਰੁਪਏ ਹੋਵੇ ਭਾਵੇਂ 2500, ਜਿਹੜੇ ਜ਼ਰੂਰਤਮੰਦ ਨੇ ਉਹਨਾਂ ਦੇ ਲਈ ਇਹ ਇੱਕ ਬਹੁਤ ਵੱਡੀ ਰਾਸ਼ੀ ਹੈ। ਔਰ 1000 1100 ਰੁਪਏ ਦੇ ਵਿੱਚ ਅਗਰ ਕਿਸੇ ਬਜ਼ੁਰਗ ਮਾਂ ਭੈਣ ਨੂੰ ਅਗਰ ਦਵਾਈਆਂ ਵੀ ਲੈਣ 'ਚ ਸਹੂਲਤ ਮਿਲੇ, ਦਵਾਈਆਂ ਵੀ ਖਰੀਦਣ, ਤੇ ਇਹ ਉਹਦੇ ਲਈ ਇੱਕ ਵਿੱਤੀ ਮਦਦ ਹੈ।
ਬਿਲਕੁਲ dalla ਜੀ, ਅੱਛਾ dalla ਜੀ, ਤੁਸੀਂ ਦੇਖਿਓ ਇਹ ਵੀ ਦਿਨ ਆ ਜਾਣਾ ਸਾਡੀ ਸਿਆਸਤ ਦੇ ਵਿੱਚ, ਸਾਡੀ ਭਾਰਤੀ ਸਿਆਸਤ ਦੇ ਵਿੱਚ, ਜਿਹੜੇ ਇਦਾਂ ਆਰਥਿਕ ਤੌਰ ਤੇ ਕਮਜ਼ੋਰ ਪਰਿਵਾਰ ਹੈ ਨਾ, ਜੇ ਕਿਸੇ ਨੂੰ ਗੱਡੀ ਦੀ ਲੋੜ ਪਈ, ਕਿਤੇ ਜਾਣਾ ਹੋਇਆ, ਤੇ ਪਾਰਟੀਆਂ ਨੇ ਕਹਿਣਾ ਵੀ ਤੁਸੀਂ ਆ ਫਲਾਣੇ ਨੰਬਰ ਤੇ ਮਿਸ ਕਾਲ ਮਾਰਨੀ ਆ, ਸਾਡੀ ਪਾਰਟੀ ਦਾ ਵਰਕਰ ਗੱਡੀ ਲੈ ਕੇ ਆਇਆ ਕਰੂਗਾ, ਤੁਹਾਨੂੰ ਛੱਡ ਕੇ ਆਇਆ ਕਰੂਗਾ। ਤੁਸੀਂ ਦੇਖਣਾ ਇਹ ਵੀ ਸਮਾਂ ਆ ਜਾਣਾ, ਜਿਸ ਕਦਰ ਹੁਣ ਪ੍ਰਚਾਰ ਵੱਧ ਚੜ੍ਹ ਕੇ ਹੋ ਰਿਹਾ, ਇੱਕ ਦੂਜੇ ਨੂੰ ਨਿੰਦਣਾ, ਆਪਣੇ ਵੱਲੋਂ ਵੱਧ ਰਿਉੜੀਆਂ ਵੰਡਣੀਆਂ, ਇਹ ਵੀ ਦਿਨ ਆਊਗਾ, ਦੇਖ ਲੈਣਾ ਤੁਸੀਂ ਸਾਡੇ ਦੇਸ਼ ਦੀ ਸਿਆਸਤ ਦੇ ਵਿੱਚ। ਪਰ dalla ਸਾਹਿਬ, ਸਵਾਲ ਇੱਥੇ ਇਹ ਹੈ ਬਈ ਹੁਣ ਭਾਜਪਾ ਦੇ ਆਗੂ ਜਿਹੜੇ ਆ ਪੰਜਾਬ ਦੇ ਵਿੱਚ ਕਿਵੇਂ ਵਿਰੋਧ ਕਰਨਗੇ ਵੀ ਪੰਜਾਬ ਦੇ ਸਿਰ ਤੇ ਕਰਜ਼ਾ ਬੜਾ ਚੜ੍ਹ ਰਿਹਾ ਜੀ?
ਦੇਖੋ, ਮੈਂ ਉਹੀ ਕਹਿ ਰਿਹਾ ਨਾ ਕਿ ਹੁਣ ਅਗਰ ਭਗਵੰਤ ਮਾਨ 1100 ਰੁਪਏ ਖਾਤਿਆਂ 'ਚ ਵੀ ਪਾਉਣਗੇ ਤੇ ਵਿਰੋਧ ਕਰਨ ਦਾ ਜਿਹੜਾ ਨੈਤਿਕ ਹੱਕ ਹੈ, ਵਿਰੋਧ ਕਰਨਾ ਹੀ ਨਹੀਂ। bjp ਨੇ ਵੀ ਨਹੀਂ ਵਿਰੋਧ ਕਰਨਾ, congress ਨੇ ਵੀ ਨਹੀਂ ਕਰਨਾ। ਉਹ ਕਿਉਂ ਨਹੀਂ ਕਰਨਾ? ਅਗਰ aam aadmi party punjab 'ਚ ਖਾਤਿਆਂ 'ਚ 1100 ਰੁਪਏ ਪਾਉਣ ਦਾ ਐਲਾਨ ਕਰਦੀ ਹੈ, ਅਗਰ congress ਦੇ ਲੀਡਰ ਜਾਂ bjp ਦੇ ਲੀਡਰ ਜਾਂ ਅਕਾਲੀ ਦਲ ਦੇ ਲੀਡਰ ਪੰਜਾਬ ਦੇ ਸਿਰ ਕਰਜ਼ੇ ਦੀ ਗੱਲ ਕਰਦੇ ਨੇ, ਤੇ ਲੋਕਾਂ ਨੇ ਉਹਨਾਂ ਵਿਰੋਧੀ ਪਾਰਟੀਆਂ ਨੂੰ ਵੋਟਾਂ ਨਹੀਂ ਪਾਉਣੀਆਂ। ਜਿਹੜਾ ਲੀਡਰ
ਕੁੱਲ ਮਿਲਾ ਕੇ dalla ਜੀ, ਆਪਾਂ ਇਹ ਕਹਿ ਸਕਦੇ ਆ ਵੀ ਪੰਜਾਬ ਦੇ ਵਿੱਚ ਮਹਿਲਾਵਾਂ ਦੇ ਖਾਤਿਆਂ ਦੇ ਵਿੱਚ ਜਿਹੜੇ ਪੈਸੇ ਆਉਣੇ ਉਹਦਾ ਰਾਹ ਪੱਧਰਾ ਹੋ ਗਿਆ, ਸਾਫ਼ ਹੋ ਗਿਆ?
ਵੀ ਨਹੀਂ ਨਹੀਂ, ਬਿਲਕੁਲ ਪੱਧਰਾ ਹੋ ਗਿਆ ਜੀ, ਆਉਣਗੇ ਆਉਣਗੇ। ਹੁਣ ਤਾਂ ਸਿਰਫ ਇਹ ਆਪਾਂ ਗੱਲ ਦਾ ਇੰਤਜ਼ਾਰ ਕਰਨਾ ਵੀ ਕਦੋਂ ਆਉਂਦੇ ਨੇ, ਔਰ ਜਿਹੜੀਆਂ ਪਾਰਟੀਆਂ ਵਿਰੋਧ ਕਰਨਗੀਆਂ ਲੋਕਾਂ ਨੇ ਉਹਨਾਂ ਨੂੰ ਹਰਾ ਦੇਣਾ, ਕਿਉਂਕਿ ਲੀਡਰ ਆਪ ਸਹੂਲਤਾਂ ਲੈਣ ਨੂੰ ਅੱਗੇ ਨੇ। ਦੇਖੋ, 1100 ਰੁਪਇਆ, 1000 1100 ਰੁਪਇਆ ਅਗਰ ਪੰਜਾਬ 'ਚ ਮਹਿਲਾਵਾਂ ਦੇ ਖਾਤੇ 'ਚ ਪੈਂਦਾ ਹੈ, ਪੂਰੇ ਸਾਲ ਦਾ ਅੰਦਾਜ਼ਨ 12-13 ਹਜ਼ਾਰ ਕਰੋੜ ਦਾ ਖਰਚਾ ਹੈ। ਔਰ ਇਹ ਦੇਖਿਆ ਜਾਵੇ ਤੇ ਇਹ ਮੈਂ ਪਹਿਲਾਂ ਵੀ ਕਿਹਾ ਕਿ ਇਹ ਸਰਕਾਰ ਦੇ ਖਜ਼ਾਨੇ ਚੋਂ ਪੈਸੇ ਆਉਂਦੇ ਨੇ, ਸਾਡੇ ਟੈਕਸਾਂ ਦੇ ਰੂਪ ਦੇ ਵਿੱਚ ਨੇ। ਜੇ ਅਸੀਂ ਕਰਜ਼ੇ ਦੀ ਗੱਲ ਕਰੀਏ, ਕੱਲਾ ਪੰਜਾਬ ਕਰਜ਼ਈ ਨਹੀਂ, ਹਰਿਆਣਾ ਵੀ ਕਰਜ਼ਈ ਹੈ, ਹਿਮਾਚਲ ਪ੍ਰਦੇਸ਼ ਕਰਜ਼ਈ ਹੈ, ਮਹਾਰਾਸ਼ਟਰ, ਮੱਧ ਪ੍ਰਦੇਸ਼ ਕਰਜ਼ਈ ਹੈ।
ਉਦੋਂ ਆਪਾਂ ਦੇਖ ਰਹੇ ਸੀ dalla ਜੀ, ਗੁਜਰਾਤ ਦੇ ਸਿਰ ਤੇ ਵੀ ਕਰਜ਼ਾ।
ਗੁਜਰਾਤ ਦੇ ਸਿਰ ਤੇ ਵੀ ਕਰਜ਼ਾ ਹੈ, ਉੱਤਰ ਪ੍ਰਦੇਸ਼ ਦੇ ਸਿਰ ਤੇ ਵੀ ਕਰਜ਼ਾ ਹੈ, ਭਾਰਤ ਸਰਕਾਰ ਦੇ ਸਿਰ ਤੇ ਵੀ ਕਰਜ਼ਾ ਹੈ। ਇਹ ਦੇਖੋ, ਕਰਜ਼ਾ ਜਿਹੜਾ ਇਹ ਸਰਕਾਰਾਂ ਦੇ ਲਈ ਇਹ ਲਾਜ਼ਮੀ ਵੀ ਹੈ। ਬਿਨਾਂ ਕਰਜ਼ੇ ਤੋਂ ਹੌਲੀ ਹੌਲੀ ਸਰਕਾਰਾਂ, ਸੂਬਿਆਂ ਦੀਆਂ ਸਰਕਾਰਾਂ ਬਿਨਾਂ ਕਰਜ਼ੇ ਤੋਂ ਇਸ ਤਰ੍ਹਾਂ ਦੀਆਂ ਸਕੀਮਾਂ ਬਣਾਉਣ ਜਿਨ੍ਹਾਂ ਦੇ ਨਾਲ ਉਹਨਾਂ ਨੂੰ ਆਮਦਨ ਹੋਵੇ। ਜਿਵੇਂ ਭਗਵੰਤ ਮਾਨ ਉਹਨਾਂ ਦੀ ਸਰਕਾਰ ਲਈ ਬੜਾ ਜ਼ਰੂਰੀ ਹੈ ਉਹ ਰੇਤੇ ਦਾ ਤੇ ਸ਼ਰਾਬ ਦਾ ਕੰਮ ਸਰਕਾਰੀ ਕਰਨ ਤਾਂ ਕਿ ਸਰਕਾਰੀ ਆਮਦਨ ਵਧੇ। ਜਦੋਂ ਸਰਕਾਰੀ ਆਮਦਨ ਵਧੇਗੀ ਤੇ ਸਰਕਾਰਾਂ ਜਿੰਨਾ ਮਰਜ਼ੀ ਕੈਸ਼ ਲੋਕਾਂ ਨੂੰ ਸਹੂਲਤਾਂ ਦੇ ਰੂਪ ਦੇ ਵਿੱਚ ਦੇਣ।
ਅੱਛਾ dalla ਸਾਹਿਬ, ਹੁਣ ਆਪਾਂ ਗੱਲ ਕਰਦੇ ਹਾਂ ਲੁਧਿਆਣਾ ਪੱਛਮੀ ਸੀਟ ਦੀ। ਗੋਗੀ ਸਾਹਿਬ ਇੱਕ ਹਾਦਸੇ ਦਾ ਸ਼ਿਕਾਰ ਹੋਏ, ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਹੁਣ ਨੋਟੀਫਿਕੇਸ਼ਨ ਹੋ ਗਈ ਆ ਵੀ 10 ਜੁਲਾਈ ਤੋਂ ਪਹਿਲਾਂ ਪਹਿਲਾਂ ਇਸ ਹਲਕੇ ਦੇ ਵਿੱਚ ਚੋਣਾਂ ਜਿਹੜੀਆਂ ਕਰਵਾਈਆਂ ਜਾਣ। ਇਸ ਸਵਾਲ ਨੂੰ ਮੈਂ ਦੋ ਐਂਗਲਸ ਤੋਂ ਲਵਾਂਗਾ। ਇੱਕ ਤੇ ਆਪਾਂ dalla ਸਾਹਿਬ ਇਹ ਵੀ ਵਿਸ਼ਾ ਟੱਚ ਜ਼ਰੂਰ ਕਰਾਂਗੇ ਵੀ ਅਕਾਲੀ ਦਲ ਨੇ ਉਦੋਂ ਤੱਕ ਆਪਣਾ ਪ੍ਰਧਾਨ ਚੁਣ ਲਿਆ ਹੋਣਾ, ਸਭ ਕੁਝ ਠੀਕ ਹੋ ਚੁੱਕਾ ਹੋਣਾ, ਅਸੀਂ ਇਹਦੀ ਕਾਮਨਾ ਕਰਦੇ ਹਾਂ ਅਕਾਲੀ ਦਲ ਦੀ ਪਾਰਟਿਸਪੇਸ਼ਨ ਤੇ ਇਹ ਜਿਹੜੀਆਂ ਜ਼ਿਮਨੀ ਚੋਣਾਂ ਹੁੰਦੀਆਂ ਨੇ, ਜਦੋਂ ਇਦਾਂ ਦਾ ਕੋਈ ਹਾਦਸਾ ਵਾਪਰ ਜਾਂਦਾ, ਤੁਹਾਡੇ ਤਜਰਬੇ ਮੁਤਾਬਕ dalla ਸਾਹਿਬ ਕੋਈ ਹੋਰ ਹੱਲ ਵੀ ਇਹਦਾ ਕੱਢਿਆ ਜਾ ਸਕਦਾ ਵੀ ਬਾਰ-ਬਾਰ ਸਰਕਾਰ ਦੇ ਉੱਤੇ ਬੋਝ ਪਾਉਣ ਨਾਲੋਂ?
ਦੇਖੋ, ਸਾਡੇ ਲੋਕਤੰਤਰੀ ਜਿਹੜੀ ਵਿਵਸਥਾ ਹੈ, ਕੋਈ ਵੀ ਸੀਟ ਭਾਵੇਂ ਲੋਕ ਸਭਾ ਦੀ ਹੈ ਭਾਵੇਂ ਵਿਧਾਨ ਸਭਾ ਦੀ ਹੈ, ਉਹ 6 ਮਹੀਨੇ ਤੋਂ ਵੱਧ ਖਾਲੀ ਨਹੀਂ ਰਹਿ ਸਕਦੀ। 6 ਮਹੀਨੇ ਦੇ ਵਿੱਚ ਵਿੱਚ ਸਰਕਾਰਾਂ ਵੱਲੋਂ, ਇਲੈਕਸ਼ਨ ਕਮਿਸ਼ਨ ਵੱਲੋਂ ਉੱਥੇ ਲੋਕ ਨੁਮਾਇੰਦਾ ਚੁਣਨਾ ਹੁੰਦਾ ਹੈ, ਕਿਉਂਕਿ ਜਿਹੜੀਆਂ ਸਰਕਾਰੀ ਯੋਜਨਾਵਾਂ ਦਾ ਪੈਸਾ ਹੈ, ਬਹੁਤ ਸਾਰੀਆਂ ਸਰਕਾਰੀ ਯੋਜਨਾਵਾਂ ਨੇ ਜਿਹੜੀਆਂ ਉਸ ਲੋਕ ਨੁਮਾਇੰਦੇ ਨੇ ਅੱਗੇ ਲੈ ਕੇ ਜਾਣੀਆਂ ਹੁੰਦੀਆਂ। ਕਿਸੇ ਦੀ ਧਰਮਸ਼ਾਲਾ ਬਣਨ ਵਾਲੀ ਹੈ, ਅਖਤਿਆਰੀ ਫੰਡ ਨੇ ਐਮਪੀ ਦੇ, ਐਮਐਲਏ ਦਾ ਤਾਂ ਕੋਈ ਅਖਤਿਆਰੀ ਫੰਡ ਹੀ ਨਹੀਂ ਪੰਜਾਬ ਦੇ ਵਿੱਚ। ਪਰ ਮੇਰਾ ਇਹ ਮੰਨਣਾ ਹੈ, ਪਹਿਲਾਂ ਇੱਕ ਵਾਰੀ ਇਹ ਗੱਲ ਚੱਲੀ, ਕਈ ਲੋਕਾਂ ਨੇ ਇਹ ਗੱਲ ਕੀਤੀ ਵੱਖ-ਵੱਖ ਸੰਦਰਭ ਦੇ ਵਿੱਚ ਕਿ ਅਗਰ ਕਿਸੇ ਦੀ ਮੌਤ ਹੁੰਦੀ ਹੈ ਤੇ ਜਿਹੜਾ 2 ਨੰਬਰ ਤੇ ਉਹਨਾਂ ਚੋਣਾਂ ਦੇ ਵਿੱਚ ਰਹਿਣ ਵਾਲਾ ਲੀਡਰ ਹੈ ਉਹਨੂੰ ਐਮਐਲਏ ਬਣਾ ਦਿੱਤਾ ਜਾਣਾ ਚਾਹੀਦਾ। ਇਹ ਗੱਲ ਹੋਈ ਕਈ ਵਾਰ। ਜਿਵੇਂ ਹੁਣ ਅਗਰ ਉਹ ਗੱਲ ਹੁੰਦੀ ਕਿ 2 ਨੰਬਰ ਵਾਲਾ ਐਮਐਲਏ ਬਣਦਾ, ਤੇ ਹੁਣ ਜਿਵੇਂ ਫਿਰ ਗੁਰਪ੍ਰੀਤ ਗੋਗੀ ਹੋਣੀ ਦੁਨੀਆ ਤੋਂ ਚਲੇ ਗਏ ਤੇ ਉੱਥੇ 2 ਨੰਬਰ ਤੇ ਕੌਣ ਰਿਹਾ? ਭਾਰਤੀ ਜਨਤਾ ਪਾਰਟੀ ਰਹੀ ਸ਼ਾਇਦ, ਜਾਂ ਭਾਰਤ ਭੂਸ਼ਣ ਆਸ਼ੂ, ਮੈਨੂੰ ਲੱਗਦਾ ਸ਼ਾਇਦ ਭਾਰਤੀ ਜਨਤਾ ਪਾਰਟੀ 2 ਨੰਬਰ ਤੇ ਰਹੀ।
ਤੇ ਫਿਰ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਕੈਂਡੀਡੇਟ ਹੈ ਉਹਨੂੰ ਐਮਐਲਏ ਬਣਾਇਆ ਜਾ ਸਕਦਾ ਸੀ। ਪਰ ਇਹ ਇਸ ਕਰਕੇ ਅਮਲ ਸੰਭਵ ਨਹੀਂ। ਭਾਰਤ ਦੇ ਚੋਣ ਕਮਿਸ਼ਨ ਲਈ ਸਾਨੂੰ ਸਾਰਿਆਂ ਨੂੰ ਸੁਣਨ 'ਚ ਇਹ ਗੱਲ ਚੰਗੀ ਲੱਗਦੀ ਹੈ ਕਿ ਅਗਰ ਇੱਕ ਵਿਅਕਤੀ ਦੁਨੀਆ ਤੋਂ ਚਲਿਆ ਜਾਏ, ਐਮਐਲਏ ਜਿਵੇਂ ਗੋਗੀ ਚਲੇ ਗਏ, ਹੁਣ ਦੁਬਾਰਾ ਚੋਣਾਂ ਹੋਣਗੀਆਂ, ਦੁਬਾਰਾ ਖਰਚਾ, ਵੀ ਕਿਉਂ ਨਾ ਜਿਹੜਾ 2 ਨੰਬਰ ਤੇ ਚੋਣਾਂ 'ਚ ਰਿਹਾ ਸੀ ਉਹਨੂੰ ਦੁਬਾਰਾ ਉਹ ਜ਼ਿੰਮੇਵਾਰੀ ਦਿੱਤੀ ਜਾਵੇ। ਪਰ ਇਹ ਇਸ ਕਰਕੇ ਸੰਭਵ ਨਹੀਂ, ਇਹਦੇ ਨਾਲ ਇਲੈਕਸ਼ਨਾਂ ਦੇ ਪ੍ਰੋਸੈਸ ਦੇ ਵਿੱਚ ਜੁਰਮ ਵਧੇਗਾ। ਅਗਰ ਪੋਲੀਟੀਕਲ ਪਾਰਟੀਆਂ ਨੂੰ ਇਹ ਪਤਾ ਲੱਗ ਗਿਆ, ਮੈਂ ਸਾਰੀਆਂ ਪੋਲੀਟੀਕਲ ਪਾਰਟੀਆਂ ਕ੍ਰਿਮੀਨਲ ਨਹੀਂ ਹੈ, ਸਾਰੀਆਂ ਪੋਲੀਟੀਕਲ
dalla ਸਾਹਿਬ, political ਪਾਰਟੀ ਕੋਈ ਵੀ ਕ੍ਰਿਮੀਨਲ ਨਹੀਂ ਹੈ। ਇਹ ਜਿਹੜੇ ਸਾਡੇ ਲੀਡਰ ਹੈ ਨਾ, ਇਹਨਾਂ ਦੀ ਥੋੜੀ ਜਿਹੀ ਤਬੀਅਤ ਇਦਾਂ ਦੀ ਹੁੰਦੀ ਹੈ।
ਤੇ ਕੁਝ ਲੀਡਰ ਨੇ ਜਾਂ ਇਹਦੇ ਪਿੱਛੇ ਦੇਖੋ ਜੁਰਮ ਵਧਣ ਦਾ ਖਤਰਾ ਹੈ। ਅਗਰ ਇਹ ਹੋ ਜੇ ਵੀ ਅਗਰ ਸਿਟਿੰਗ ਐਮਐਲਏ ਦੁਨੀਆ ਤੋਂ ਚਲਿਆ ਗਿਆ ਤੇ ਜਿਹੜਾ 2 ਨੰਬਰ ਤੇ ਆਇਆ ਸੀ ਉਹਨੂੰ ਅਸੀਂ ਐਮਐਲਏ ਬਣਾ ਦਈਏ, ਫਿਰ ਜਿਹੜੇ ਸਿਟਿੰਗ ਐਮਐਲਏ ਨੇ ਉਹਨਾਂ ਦੀ ਜਾਨ ਨੂੰ ਵੀ ਖਤਰਾ ਪੈ ਜਾਣਾ। ਕਿਉਂਕਿ ਸਾਡੇ ਮੁਲਕ 'ਚ ਦੇਖੋ ਪ੍ਰਧਾਨ ਮੰਤਰੀ ਸੁਰੱਖਿਅਤ ਨਹੀਂ, ਕਿੱਡੀ ਸੁਰੱਖਿਆ ਉਹਨਾਂ ਨੂੰ ਦੇਣੀ ਪੈਂਦੀ ਹੈ। ਰਾਜੀਵ ਗਾਂਧੀ ਤੇ ਇੱਕ ਵਾਰੀ ਅਟੈਕ ਹੋਇਆ, ਇੰਦਰਾ ਗਾਂਧੀ ਤੇ ਅਟੈਕ ਹੋਏ, ਦੁਨੀਆ ਤੋਂ ਚਲੇ ਗਏ, ਬੇਅੰਤ ਸਿੰਘ ਤੇ ਅਟੈਕ ਹੋਇਆ, ਕਿੰਨੇ ਨੇ ਹੋਰ ਸਾਡੇ ਮੁਲਕ ਦੇ ਵਿੱਚ ਲੀਡਰ। ਆ ਪਿੱਛੇ ਜਿਹੇ ਸਦੀਕੀ ਸਾਹਿਬ ਮੁੰਬਈ ਦੇ ਵਿੱਚ ਉਹਨਾਂ ਤੇ ਅਟੈਕ ਹੋਇਆ।
ਹਾਂ, ਬਾਬਾ ਸਦੀਕੀ
ਬਹੁਤ ਸਾਰੇ ਲੀਡਰ ਨੇ ਜਿਨ੍ਹਾਂ ਤੇ ਸੁਖਬੀਰ badal ਤੇ ਅਟੈਕ ਹੋਇਆ, ਉਹ ਬਚ ਗਿਆ ਸੁਖਬੀਰ badal. ਹੁਣ ਇਹਦਾ ਮਤਲਬ ਇਹ ਹੈ ਕਿ ਇਸ ਕਰਕੇ ਇਹ ਪ੍ਰਕਿਰਿਆ ਨੂੰ ਅਮਲੀ ਜਾਮਾ ਨਹੀਂ ਪਹੁੰਚਾਇਆ ਜਾ ਰਿਹਾ, ਲੋਕ ਇਹਦੀ ਵਕਾਲਤ ਨਹੀਂ ਕਰਦੇ। ਇਸੇ ਕਰਕੇ ਅਗਰ ਕੋਈ ਐਮਐਲਏ ਦੁਨੀਆ ਤੋਂ ਚਲਿਆ ਜਾਵੇ, ਉਹ ਸੀਟ ਵਿਹਲੀ ਕਰਨ ਦਾ ਨੋਟੀਫਿਕੇਸ਼ਨ ਕੀਤਾ ਜਾਂਦਾ, ਜਿਵੇਂ ਇਲੈਕਸ਼ਨ ਕਮਿਸ਼ਨ ਨੇ ਨੋਟੀਫਿਕੇਸ਼ਨ ਕਰਤਾ, 6 ਮਹੀਨਿਆਂ ਦੇ ਵਿੱਚ ਵਿੱਚ ਇਸ ਸੀਟ ਤੇ ਦੁਬਾਰਾ ਇਲੈਕਸ਼ਨ ਹੋਏਗੀ। ਇਹਦੇ ਨਾਲ ਇਸ ਤੋਂ ਜ਼ਿਆਦਾ ਸੁਰੱਖਿਅਤ ਵਿਵਸਥਾ ਕੋਈ ਨਹੀਂ। ਸੋ ਮੇਰਾ ਇਹੀ ਮੰਨਣਾ ਹੈ ਕਿ ਇਹ ਤੋਂ ਜ਼ਿਆਦਾ ਸੁਰੱਖਿਅਤ ਵਿਵਸਥਾ ਕੋਈ ਨਹੀਂ।
ਤੇ dalla ਸਾਹਿਬ, ਇਹ ਵੀ ਦੱਸੋ ਥੋੜਾ ਜਿਹਾ ਵੀ ਹੁਣ ਮੈਂ ਜਿੱਦਾਂ ਦੱਸਿਆ ਵੀ ਉਦੋਂ ਤੱਕ ਤੇ ਅਕਾਲੀ ਦਲ ਪੈਰਾਂ ਭਾਰ ਹੋ ਜਾਣਾ, ਪ੍ਰਧਾਨ ਨਵਾਂ ਚੁਣਿਆ ਜਾਣਾ, ਚੋਣਾਂ ਜ਼ਰੂਰ ਲੜਨਗੇ ਐਤਕੀ, ਤੇ ਇਹ ਗੱਲ ਕਹਿਣਗੇ ਨਹੀਂ ਵੀ ਅਸੀਂ ਜ਼ਿਮਨੀ ਚੋਣਾਂ ਨਹੀਂ ਲੜਨੀਆਂ, ਸਾਡੇ ਉੱਤੇ ਜਥੇਦਾਰ ਸਾਹਿਬ ਨੇ ਰੋਕ ਲਾਈ ਹੋਈ ਹੈ। ਹਾਲਾਂਕਿ ਉਦੋਂ ਵੀ ਜਥੇਦਾਰ ਸਾਹਿਬ ਨੇ ਕੋਈ ਰੋਕ ਨਹੀਂ ਲਾਈ ਸੀਗੀ। ਤੇ ਅਕਾਲੀ ਦਲ ਦੀ ਸਥਿਤੀ ਕਿਵੇਂ ਦੇਖਦੇ ਹੋ ਜੇ ਅਗਰ ਸਭ ਕੁਝ ਠੀਕ ਰਹਿੰਦਾ ਤੇ?
ਦੇਖੋ, ਅਕਾਲੀ ਦਲ ਲਈ ਬਹੁਤ ਵੱਡੀ ਚੁਣੌਤੀ ਹੋਏਗੀ ਕਿ ਅਕਾਲੀ ਦਲ ਮੁਕਾਬਲੇ ਚ ਆਵੇ, ਪਰ ਉਹ ਤਾਂ ਸੰਭਵ ਹੋਏਗਾ ਅਗਰ ਅਕਾਲੀ ਦਲ ਦੇ ਵਿੱਚ ਪ੍ਰਧਾਨ ਚੁਣਨ ਤੋਂ ਬਾਅਦ ਕਿਸੇ ਤਰ੍ਹਾਂ ਦੀ ਫੁੱਟ ਨਹੀਂ ਹੋਏਗੀ, ਸਾਰਾ ਅਕਾਲੀ ਦਲ ਅਗਰ ਯੂਨਾਈਟਿਡ ਹੋ ਕੇ ਇਲੈਕਸ਼ਨ ਲੜੇਗਾ। ਔਰ ਇਹ ਬਹੁਤ ਮਹੱਤਵਪੂਰਨ ਹੈ, ਮੈਂ ਤੁਹਾਨੂੰ ਦੱਸਾਂ, ਜਿਹੜਾ ਲੁਧਿਆਣਾ ਵੈਸਟ ਹਲਕਾ ਹੈ, ਮਹੇਸ਼ ਇੰਦਰ ਸਿੰਘ ਗਰੇਵਾਲ, ਮਹੇਸ਼ ਇੰਦਰ ਸਿੰਘ ਗਰੇਵਾਲ ਇੱਕ ਵਾਰ ਇੱਥੋਂ ਜਿੱਤ ਵੀ ਚੁੱਕੇ ਨੇ ਔਰ ਉਹ ਮੰਤਰੀ ਵੀ ਬਣੇ ਸੀ ਪ੍ਰਕਾਸ਼ ਸਿੰਘ badal ਦੀ ਸਰਕਾਰ ਦੇ ਵਿੱਚ।
ਮੈਂ ਕਿਹਾ 97 ਚ
ਹਾਂਜੀ, ਤੇ ਉਹ ਇੱਥੋਂ ਮੰਤਰੀ ਵੀ ਬਣੇ ਤੇ ਫਿਰ ਉਹ ਇੱਕ ਵਾਰੀ ਚੋਣ ਲੜੇ ਸਰਬ ਹਿੰਦ ਅਕਾਲੀ ਦਲ ਵੱਲੋਂ, ਫਿਰ ਹਾਰੇ। ਉਸ ਤੋਂ ਬਾਅਦ ਅਕਾਲੀ ਦਲ ਵੱਲੋਂ ਤਾਂ ਮਹੇਸ਼ ਇੰਦਰ ਸਿੰਘ ਗਰੇਵਾਲ ਐਮਪੀ ਵੀ ਲੜੇ, ਐਮਐਲਏ ਵੀ ਲੜੇ, ਲੇਕਿਨ ਉਹ ਦੁਬਾਰਾ ਜਿੱਤ ਨਹੀਂ ਸਕੇ। ਹੁਣ ਕੀ ਮਹੇਸ਼ ਇੰਦਰ ਸਿੰਘ ਗਰੇਵਾਲ ਇੱਥੋਂ ਚੋਣ ਲੜਦੇ ਨੇ ਜਾਂ ਕਿਸੇ ਹੋਰ ਨਵੇਂ ਜਿਹੜੇ ਕੈਂਡੀਡੇਟ ਨੇ ਉਹਨਾਂ ਨੂੰ ਉੱਥੋਂ ਚੋਣ ਲੜਾਈ ਜਾਂਦੀ ਹੈ? ਉਂਝ ਤਾਂ ਉਹਨਾਂ ਦੇ ਲੁਧਿਆਣਾ ਦੇ ਵਿੱਚ ਅਕਾਲੀ ਦਲ ਦੇ ਲੀਗਲ ਵਿੰਗ ਨਾਲ ਜੁੜੇ ਇੱਕ ਬੜੇ ਵੱਡੇ ਵਕੀਲ ਨੇ ਪਰਉਪਕਾਰ ਸਿੰਘ ਘੁੰਮਣ। ਕੀ ਪਰਉਪਕਾਰ ਸਿੰਘ ਘੁੰਮਣ ਵੀ ਇੱਥੋਂ ਉਮੀਦਵਾਰ ਬਣਾਏ ਜਾ ਸਕਦੇ ਨੇ? ਕੀ ਉਹ ਬਣਨਗੇ? ਇਹ ਸਾਰਾ ਕੁਝ ਹੋ ਸਕਦਾ ਹੈ, ਪਰ ਨਿਰਭਰ ਇਹ ਕਰਦਾ ਹੈ ਅਗਰ ਅਕਾਲੀ ਦਲ ਨੇ ਜਿੱਤਣਾ ਹੈ, ਕੀ ਅਕਾਲੀ ਦਲ ਯੂਨਾਈਟ ਹੁੰਦਾ ਹੈ, ਅਕਾਲੀ ਦਲ ਦੇ ਵਿੱਚ ਆਪਸੀ ਫੁੱਟ ਖਤਮ ਹੁੰਦੀ ਹੈ, ਉਸ ਤੋਂ ਬਾਅਦ ਗੱਲ ਆਊਗੀ ਅਕਾਲੀ ਦਲ ਦੇ ਜਿੱਤਣ ਦੀ ਜਾਂ ਹਾਰਨ ਦੀ। ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਮੌਕਾ ਅਕਾਲੀ ਦਲ ਕੋਲੇ, ਅਗਰ ਅਕਾਲੀ ਦਲ ਯੂਨਾਈਟ ਹੋ ਜੇ, ਕੋਈ ਬਾਗੀ ਕੋਈ ਦਾਗੀ ਜਿਵੇਂ ਜਥੇਦਾਰ ਸਾਹਿਬ ਨੇ ਹੁਕਮ ਕੀਤੇ ਸੀ ਖਤਮ ਹੋ ਜਾਣ, ਅਕਾਲੀ ਦਲ ਇਹ ਪ੍ਰਭਾਵ ਲੋਕਾਂ 'ਚ ਦੇ ਦੇਵੇ ਕਿ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਫੈਸਲੇ ਇਨ ਬਿਨ ਲਾਗੂ ਕਰਦੇ ਹਾਂ ਔਰ ਜਿੱਥੇ ਕਮੀ ਰਹਿ ਗਈ ਉਹ ਲੋਕਾਂ ਨੂੰ ਸਮਝਾਵੇ ਅਕਾਲੀ ਦਲ। ਅਕਾਲੀ ਦਲ ਦੇ ਲੀਡਰ ਥਾਂ ਥਾਂ ਤੇ ਪ੍ਰੈਸ ਕਾਨਫਰੰਸਾਂ ਕਰਕੇ ਲੋਕਾਂ ਨੂੰ ਸਮਝਾਉਣ ਵੀ ਤੁਸੀਂ ਸਾਡੇ ਤੇ ਇਲਜ਼ਾਮ ਨਾ ਲਾਓ, ਤੁਸੀਂ ਸਾਡੇ ਤੇ ਸ਼ੱਕ ਨਾ ਕਰੋ, ਅਸੀਂ ਜਥੇਦਾਰ ਸਾਹਿਬ ਦੀ ਗੱਲ ਮੰਨੀ ਹੈ। ਕਿਉਂ 7 ਮੈਂਬਰੀ ਕਮੇਟੀ ਨੂੰ ਉਸੇ ਤਰ੍ਹਾਂ ਨਾਲ ਮਾਨਤਾ ਨਹੀਂ ਦਿੱਤੀ ਗਈ, ਇਹ ਸਮਝਾਉਣ ਉਹ ਲੋਕਾਂ ਨੂੰ ਪ੍ਰੈਸ ਕਾਨਫਰੰਸਾਂ ਕਰਕੇ। ਅਗਰ ਲੋਕ ਅਕਾਲੀ ਦਲ ਦੇ ਨਾਲ ਆ ਜਾਣ ਜਾਂ ਅਕਾਲੀ ਲੀਡਰ ਜਥੇਦਾਰ ਸਾਹਿਬ ਨੂੰ ਬੇਨਤੀ ਕਰਨ, ਗਿਆਨੀ ਰਘਬੀਰ ਸਿੰਘ ਉਹਨਾਂ ਨੂੰ, ਵੀ ਗਿਆਨੀ ਰਘਬੀਰ ਸਿੰਘ ਹੋਣੀ ਹੁਕਮ ਦੇਣ ਕਿ ਜੋ ਅਕਾਲੀ ਦਲ ਨੇ ਕਰਤਾ ਸਭ ਕੁਝ ਪ੍ਰਵਾਨ ਹੈ। ਇਹ ਸਪਸ਼ਟਤਾ ਆਣੀ ਜ਼ਰੂਰੀ ਹੈ। ਅਕਾਲੀ ਦਲ ਦੀ ਚੋਣ ਰਾਜਨੀਤੀ ਦੇ ਵਿੱਚ ਭਵਿੱਖ ਉਦੋਂ ਹੀ ਹੈ ਜਦੋਂ ਸਪਸ਼ਟਤਾ ਆਏਗੀ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਜਿਹੜੇ ਫੈਸਲੇ ਅਕਾਲੀ ਦਲ ਨੇ ਕੀਤੇ। ਨਹੀਂ ਤਾਂ ਅਕਾਲੀ ਦਲ ਦੇ ਪ੍ਰਤੀ ਇਸੇ ਤਰ੍ਹਾਂ ਸਿਆਸਤ ਗਰਮ ਰਹਿਣੀ ਹੈ ਔਰ ਜਿਹੜੇ ਅਕਾਲੀ ਦਲ ਦੇ ਵਿਰੋਧੀ ਨੇ, ਭਾਵੇਂ ਉਹ ਅਕਾਲੀ ਦਲ ਦੇ ਅੰਦਰ ਹੀ ਨੇ, ਉਹਨਾਂ ਨੇ ਵੀ ਆਪਣੀ ਆਵਾਜ਼ ਬੁਲੰਦ ਕਰੀ ਰੱਖਣੀ।
ਜੀ dalla ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਨੂੰ ਦਿੰਦੇ ਹੋ ਤੇ ਖਬਰਾਂ ਦੇ ਉੱਤੇ ਪੂਰੀ ਜਿਹੜੀ ਜਾਣਕਾਰੀ ਲੈ ਕੇ ਹਾਜ਼ਰ ਹੁੰਦੇ ਹੋ, ਆਪਣੀ ਸਟੀਕ ਟਿੱਪਣੀ ਜਿਹੜੀ ਆ ਉਸ ਮੁੱਦੇ ਦੇ ਉੱਤੇ ਪੇਸ਼ ਕਰਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਔਰ ਕੋਈ ਵੀ ਧਿਰ ਅਗਰ ਸਾਡੇ ਵੱਲੋਂ ਕੀਤੀ ਗਈ ਚਰਚਾ ਦੇ ਨਾਲ ਅਸਹਿਮਤ ਹੈ, ਉਹ ਆਪਣਾ ਪੱਖ ਰੱਖ ਸਕਦੇ ਆ, ਸਾਨੂੰ ਸੰਪਰਕ ਕੀਤਾ ਜਾ ਸਕਦਾ, ਅਸੀਂ ਉਹਨਾਂ ਦਾ ਪੱਖ ਵੀ ਇਸ ਪ੍ਰੋਗਰਾਮ ਦੇ ਜ਼ਰੀਏ ਅੱਗੇ ਵਧਾਵਾਂਗੇ। ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ।